ਬਿਲਕੁਲ, ਇੱਕ ਬਹੁਤ ਸ਼ਾਨਦਾਰ ਮਾਹੌਲ ਦੇ ਅੰਦਰ ਆਪਣੇ ਆਮ ਆਦਮੀ ਪਾਰਟੀ ਦੇ ਮੁਖੀ Arvind Kejriwal ਨੇ ਲੀਡਰ ਸਾਹਿਬਾਨ ਨਾਲ ਸਾਰੇ ਵਿਧਾਇਕਾਂ ਦੀ, ਸਾਰੇ ਪਦਾਧਿਕਾਰੀਆਂ ਦੀ ਮੁਲਾਕਾਤ ਹੋਈ ਤੇ ਸਭ ਨੇ ਇਸ ਮੀਟਿੰਗ ਵਿੱਚ ਆਪਣੇ ਪਿਆਰੇ ਨੇਤਾ ਨਾਲ ਮੁਲਾਕਾਤ ਕਰਕੇ ਵਾਅਦਾ ਕੀਤਾ ਕਿ ਆਉਣ ਵਾਲੀ ਇਲੈਕਸ਼ਨਾਂ ਵਿੱਚ ਅਸੀਂ ਸਾਰੇ ਆਪਣੇ ਆਪਣੇ ਹਲਕਿਆਂ ਵਿੱਚ ਵੱਡੇ ਮਾਰਜਨ ਨਾਲ ਜਿੱਤ ਕੇ ਤੁਹਾਨੂੰ ਦਾਂਗੇ, ਸਾਰੀਆਂ ਲੋਕ ਸਭਾ ਸੀਟਾਂ ਜਿੱਤਾਂਗੇ। ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਾਰੇ ਵੋਲੰਟੀਅਰਸ ਦਾ, ਸਾਰੇ ਐਮ ਐਲ ਏਜ਼ ਦਾ, ਸਾਰੇ ਪਦਾਧਿਕਾਰੀਆਂ ਦਾ ਹੌਸਲਾ ਕਈ ਗੁਣਾ ਵੱਧ ਗਿਆ। bjp ਦੀ ਜੋ ਸਾਜ਼ਿਸ਼ ਸੀ ਕਿ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰਾਂਗੇ, ਇਹਨਾਂ ਦੀ delhi ਸਰਕਾਰ ਨੂੰ ਖਤਮ ਕਰਾਂਗੇ, ਇਹਨਾਂ ਦੇ ਐਮ ਐਲ ਏਜ਼ ਨੂੰ ਤੋੜ ਕੇ ਇਹਨਾਂ ਦੀ ਪਾਰਟੀ ਨੂੰ ਖਤਮ ਕਰਾਂਗੇ, ਉਹ ਸਾਰੀ ਸਾਜ਼ਿਸ਼ਾਂ ਤੇ ਪਾਣੀ ਫਿਰ ਗਿਆ। ਕੇਜਰੀਵਾਲ ਸਾਹਿਬ ਨੂੰ ਪ੍ਰਚਾਰ ਤੋਂ ਰੋਕਣ ਦੀ ਸਾਜ਼ਿਸ਼ ਸੀ, ਮਾਨਯੋਗ ਸੁਪਰੀਮ ਕੋਰਟ ਦੇ ਜ਼ਮਾਨਤ ਦੇਣ ਤੋਂ ਬਾਅਦ ਉਸ ਸਾਜ਼ਿਸ਼ ਤੇ ਵੀ ਪਾਣੀ ਫਿਰ ਗਿਆ। ਤੇ ਕਹਿੰਦੇ ਨੇ ਸੱਚ ਨਾਲ ਪਰਮਾਤਮਾ ਹੁੰਦਾ। ਮੈਨੂੰ ਲੱਗਦਾ ਇਸ ਦੇਸ਼ ਦੇ ਲੋਕਾਂ ਦੇ ਅੰਦਰ ਵੀ ਇਸ ਤਾਨਾਸ਼ਾਹ ਸਰਕਾਰ ਦੀ, ਇਸ ਹਿਟਲਰਸ਼ਾਹੀ ਦੇ ਖਿਲਾਫ ਬਹੁਤ ਰੋਸ਼ ਹੈ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਚਾਰ ਜੂਨ ਨੂੰ ਜੋ ਨਤੀਜੇ ਹੋਣਗੇ ਉਹਦੇ 'ਚ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ। ਜਿੱਥੇ ਜਿੱਥੇ ਆਮ ਆਦਮੀ ਪਾਰਟੀ ਲੜ ਰਹੀ ਹੈ, ਜਿੱਥੇ ਜਿੱਥੇ ਇੰਡੀਆ ਗਠਬੰਧਨ ਦੇ ਉਮੀਦਵਾਰ ਇਸ ਤਾਨਾਸ਼ਾਹ ਸਰਕਾਰ ਦੇ ਖਿਲਾਫ ਲੜ ਰਹੇ ਨੇ, ਸਾਰੇ ਵੱਡੇ ਮਾਰਜਨ ਨਾਲ ਜਿੱਤਣਗੇ। ਬਿਲਕੁਲ, ਇੱਕ ਬਹੁਤ ਸ਼ਾਨਦਾਰ ਮਾਹੌਲ ਦੇ ਅੰਦਰ ਆਪਣੇ ਆਮ ਆਦਮੀ ਪਾਰਟੀ ਦੇ ਮੁਖੀ Arvind Kejriwal ਨੇ ਲੀਡਰ ਸਾਹਿਬਾਨ ਨਾਲ ਸਾਰੇ ਵਿਧਾਇਕਾਂ ਦੀ, ਸਾਰੇ ਪਦਾਧਿਕਾਰੀਆਂ ਦੀ ਮੁਲਾਕਾਤ ਹੋਈ ਤੇ ਸਭ ਨੇ ਇਸ ਮੀਟਿੰਗ ਵਿੱਚ ਆਪਣੇ ਪਿਆਰੇ ਨੇਤਾ ਨਾਲ ਮੁਲਾਕਾਤ ਕਰਕੇ ਵਾਅਦਾ ਕੀਤਾ ਕਿ ਆਉਣ ਵਾਲੀ ਇਲੈਕਸ਼ਨਾਂ ਵਿੱਚ ਅਸੀਂ ਸਾਰੇ ਆਪਣੇ ਆਪਣੇ ਹਲਕਿਆਂ ਵਿੱਚ ਵੱਡੇ ਮਾਰਜਨ ਨਾਲ ਜਿੱਤ ਕੇ ਤੁਹਾਨੂੰ ਦਾਂਗੇ, ਸਾਰੀਆਂ ਲੋਕ ਸਭਾ ਸੀਟਾਂ ਜਿੱਤਾਂਗੇ। ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਾਰੇ ਵੋਲੰਟੀਅਰਸ ਦਾ, ਸਾਰੇ ਐਮ ਐਲ ਏਜ਼ ਦਾ, ਸਾਰੇ ਪਦਾਧਿਕਾਰੀਆਂ ਦਾ ਹੌਸਲਾ ਕਈ ਗੁਣਾ ਵੱਧ ਗਿਆ। bjp ਦੀ ਜੋ ਸਾਜ਼ਿਸ਼ ਸੀ ਕਿ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰਾਂਗੇ, ਇਹਨਾਂ ਦੀ delhi ਸਰਕਾਰ ਨੂੰ ਖਤਮ ਕਰਾਂਗੇ, ਇਹਨਾਂ ਦੇ ਐਮ ਐਲ ਏਜ਼ ਨੂੰ ਤੋੜ ਕੇ ਇਹਨਾਂ ਦੀ ਪਾਰਟੀ ਨੂੰ ਖਤਮ ਕਰਾਂਗੇ, ਉਹ ਸਾਰੀ ਸਾਜ਼ਿਸ਼ਾਂ ਤੇ ਪਾਣੀ ਫਿਰ ਗਿਆ। ਕੇਜਰੀਵਾਲ ਸਾਹਿਬ ਨੂੰ ਪ੍ਰਚਾਰ ਤੋਂ ਰੋਕਣ ਦੀ ਸਾਜ਼ਿਸ਼ ਸੀ, ਮਾਨਯੋਗ ਸੁਪਰੀਮ ਕੋਰਟ ਦੇ ਜ਼ਮਾਨਤ ਦੇਣ ਤੋਂ ਬਾਅਦ ਉਸ ਸਾਜ਼ਿਸ਼ ਤੇ ਵੀ ਪਾਣੀ ਫਿਰ ਗਿਆ। ਤੇ ਕਹਿੰਦੇ ਨੇ ਸੱਚ ਨਾਲ ਪਰਮਾਤਮਾ ਹੁੰਦਾ। ਮੈਨੂੰ ਲੱਗਦਾ ਇਸ ਦੇਸ਼ ਦੇ ਲੋਕਾਂ ਦੇ ਅੰਦਰ ਵੀ ਇਸ ਤਾਨਾਸ਼ਾਹ ਸਰਕਾਰ ਦੀ, ਇਸ ਹਿਟਲਰਸ਼ਾਹੀ ਦੇ ਖਿਲਾਫ ਬਹੁਤ ਰੋਸ਼ ਹੈ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਚਾਰ ਜੂਨ ਨੂੰ ਜੋ ਨਤੀਜੇ ਹੋਣਗੇ ਉਹਦੇ 'ਚ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ। ਜਿੱਥੇ ਜਿੱਥੇ ਆਮ ਆਦਮੀ ਪਾਰਟੀ ਲੜ ਰਹੀ ਹੈ, ਜਿੱਥੇ ਜਿੱਥੇ ਇੰਡੀਆ ਗਠਬੰਧਨ ਦੇ ਉਮੀਦਵਾਰ ਇਸ ਤਾਨਾਸ਼ਾਹ ਸਰਕਾਰ ਦੇ ਖਿਲਾਫ ਲੜ ਰਹੇ ਨੇ, ਸਾਰੇ ਵੱਡੇ ਮਾਰਜਨ ਨਾਲ ਜਿੱਤਣਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।